ਦਰਜ ਕਰਾਈ ਗਈ ਸ਼ਿਕਾਇਤ ਦੇ ਵਿੱਚ ਬਜ਼ੁਰਗ Baldev Singh ਵਾਸੀ ਪਿੰਡ ਸ਼ੋਲੇ ਨੇ ਦੱਸਿਆ ਹੈ ਕਿ ਸਵੇਰੇ ਉਹ ਉਸਦੇ ਜਿਹੜਾ ਹੈ ਉਹ ਅਤੇ ਉਸਦਾ ਪੂਰਾ ਪਰਿਵਾਰ ਆਪਣੇ ਘਰ ਸੀ ਤਾਂ ਦਸ ਤੋਂ ਵੱਧ ਹਥਿਆਰਬੰਦ ਵਿਅਕਤੀ ਜਿਹੜੇ ਨੇ ਉਸਦੇ ਘਰ ਦੇ ਵਿੱਚ ਵੜ ਗਏ ਅਤੇ ਉਸ ਨੂੰ ਧਮਕੀ ਦਿੱਤੀ ਗਈ। ਜਦੋਂ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਵਿੱਚ ਘਰ ਦੇ ਵਿੱਚ ਦਾਖਲ ਹੋਣ ਦੀ ਗੱਲ ਕਰ ਰਿਹਾ ਸੀ, ਉਹਨਾਂ ਦੇ ਵਿੱਚੋਂ ਦੋ ਨੇ ਉਸਦੇ ਘਰ ਦੇ ਅੰਦਰ ਪੰਜ ਤੋਂ ਛੇ ਗੋਲੀਆਂ ਚਲਾਈਆਂ। ਗੋਲੀ ਦੀ ਆਵਾਜ਼ ਸੁਣ ਕੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਹਥਿਆਰਾਂ ਦੇ ਜ਼ੋਰ ਤੇ ਉਹਨਾਂ ਨੇ ਔਰਤ ਅਤੇ ਉਹਨਾਂ ਦੇ ਬੱਚਿਆਂ ਦੇ ਸਮੇਤ ਪੂਰੇ ਪਰਿਵਾਰ ਨੂੰ ਇੱਕ ਕਮਰੇ ਦੇ ਵਿੱਚ ਬੰਦੀ ਬਣਾ ਲਿਆ। ਦੱਸਦੇ ਕਿ ਧਮਕੀਆਂ ਵੀ ਦਿੰਦੇ ਹੋਏ ਉਹਨਾਂ ਨੇ ਬਜ਼ੁਰਗ Baldev Singh ਦੇ ਅੰਗੂਠੇ ਖਾਲੀ ਕਾਗਜ਼ ਤੇ ਲਗਾ ਲਏ ਅਤੇ ਉਕਤ ਕਾਗਜ਼ ਦੇ ਦਸਤਖਤ ਜਿਹੜੇ ਨੇ ਉਹ ਵੀ ਕਰ ਲਏ। ਹਥਿਆਰਬੰਦ ਹਮਲਾਵਰ ਅੱਧੇ ਘੰਟੇ ਤੋਂ ਵੱਧ ਸਮੇਂ ਤੱਕ ਘਰ ਦੇ ਅੰਦਰ ਘੁੰਮਦੇ ਰਹੇ ਅਤੇ ਸਾਰੇ ਸਮਾਨ ਦੀ ਤਲਾਸ਼ੀ ਉਹਨਾਂ ਦੇ ਵੱਲੋਂ ਲਈ ਗਈ ਹੈ। ਉਸ ਨੂੰ ਘਰ ਦੇ ਅੰਦਰ ਜੋ ਵੀ ਦਸਤਾਵੇਜ਼ ਮਿਲੇ, ਉਸ ਦੇ ਨਾਲ ਨਾਲ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਮੋਬਾਈਲ ਫੋਨ ਵੀ, ਉਹ ਆਪਣਾ ਟਰੈਕਟਰ ਅਤੇ ਦੱਸਦੇ ਕਿ ਟਰੈਕਟਰ ਅਤੇ ਹਲ ਵੀ ਆਪਣੇ ਨਾਲ ਲੈ ਕੇ ਗਿਆ ਹੈ। ਪਿੰਡ ਵਾਸੀਆਂ ਨੂੰ ਉਹਨਾਂ ਦੀ ਮਦਦ ਦੇ ਲਈ ਅੱਗੇ ਆਉਣ ਤੋਂ ਰੋਕਣ ਦੇ ਲਈ ਕੁਝ ਹਮਲਾਵਰ ਹਥਿਆਰ ਸਮੇਤ ਘਰ ਦੇ ਬਾਹਰ ਖੜੇ ਹੋਏ ਸੀ। ਹਮਲਾਵਰਾਂ ਦੇ ਚਲੇ ਜਾਣ ਤੋਂ ਬਾਅਦ ਪਿੰਡ ਵਾਸੀਆਂ ਨੇ ਘਟਨਾ ਦੀ ਸੂਚਨਾ ਸਥਾਨਕ ਪੁਲਿਸ ਨੂੰ ਦਿੱਤੀ ਹੈ।
ਭਾਜੀ, ਕੀ ਨਾਂ ਆ ਤੇ ਕੀ ਗੱਲਬਾਤ ਹੋਈ? ਕਿਹੜਾ ਪਿੰਡ ਹੈ ਤੁਹਾਡੇ?
ਸਤਨਾਮ ਸਿੰਘ ਸਾਡਾ ਨਾਂ ਜੀ, ਡੈਡੀ ਦਾ ਨਾਮ Baldev Singh ਆ। ਸਾਡੇ ਦੇ ਇਹਨਾਂ ਨੇ ਤੇਰਾਂ ਤਰੀਕ, ਬਾਰਾਂ ਤਰੀਕ ਨੂੰ ਇਹਨਾਂ ਨੂੰ ਸਾਨੂੰ ਬੂਥਗੜ੍ਹ ਕੋਲੇ ਘੇਰਿਆ।
ਕੌਣ ਬੰਦੇ ਆ?
ਉਹ ਜੀ ਅਣਪਛਾਤੇ ਮੂੰਹ ਬੰਨੇ ਹੋਏ ਸੀਗੇ ਉਸ ਟਾਈਮ, ਕਹਿੰਦੇ ਸਾਨੂੰ ਅਣਪਛਾਤੇ ਦੱਸਣਾ। ਮੁੜ ਕੇ ਸਾਡੀ ਇਹਨਾਂ ਨੇ ਦਾਖਲ ਦੁਖਲ ਵੀ ਕਰਾਏ ਰੋੜੇ, ਪਹਿਲਾਂ ਸਰਕਾਰੀ 'ਚ ਹੋਏ, ਮੁੜ ਕੇ ਇਹਨਾਂ ਨੇ ਕੀ ਬਹਾਨੇ ਨਾਲ ਰੋੜੇ ਤੇ ਲੈ ਗਏ, ਉਹ ਮਹਿੰਗੀ ਤੇ ਲੈ ਗਏ। ਮਹਿੰਗੀ ਤੇ ਜਾ ਕੇ ਉੱਥੇ ਮੁੜ ਕੇ ਇਹਨਾਂ ਨੇ ਸਾਨੂੰ ਉੱਥੇ ਵੀ ਮੈਨੂੰ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਮੁੜ ਕੇ ਇਹਦੀ ਜਿਹੜੀ ਭੂਆ ਸੀ ਉਹਨੇ ਇਹ ਗੱਲ ਉਹਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ ਤੇ ਉਹਨਾਂ ਨੇ ਇੱਕ ਦੂਜੇ ਨੂੰ ਫਿਰ ਉਹਨੂੰ ਮਾੜਾ ਚ ਬੋਲਿਆ, ਕੋਈ ਉਹਨੂੰ ਬੋਲਿਆ, ਮੁੜ ਕੇ ਮੈਨੂੰ ਖਿੱਚ ਕੇ ਬਾਹਰ ਲੈ ਗਏ।
ਗੱਲ ਕੀ ਕਾਰਨ ਕੀ ਸੀਗਾ, ਕੀ ਮਕਸਦ ਸੀ?
ਕਾਰਨ ਜ਼ਮੀਨ ਦਾ ਰੌਲਾ ਜੀ।
ਜ਼ਮੀਨ ਦਾ ਰੌਲਾ ਜੀ, ਜ਼ਮੀਨ ਜਿਹੜੀ ਹੈਗੀ ਆ ਐਸਡੀਐਮ ਸੇਲ ਕਲਰਕ ਹੰਸਰਾਜ ਦੇ ਨਾਂ ਚੱਲਦੀ ਸੀ।
ਠੀਕ ਆ।
ਉਦੋਂ ਬਾਅਦ ਉਹ ਜ਼ਮੀਨ ਜਿਹੜੀ ਹੈਗੀ ਆ ਉਹ ਐਸਡੀਐਮ ਦੇ ਸੇਲ ਕਲਰਕ ਦੇ ਨਾਂ ਹੋਣ ਕਾਰਨ ਉਦੋਂ ਬਾਅਦ ਡੀਸੀ ਤੇ ਉਹ ਕੈਂਸਲ ਕਰਾਈ।
ਭਤੀਜੇ ਤੇ ਸਾਨੂੰ
ਫਿਰ ਕੀ ਹੋਇਆ? ਅੱਜ ਕੌਣ ਆਏ ਸੀ?
ਅੱਜ ਜੀ ਉਹਦੇ ਭਤੀਜੇ ਆਏ ਸੀ,
ਅੱਜ ਉਹਦੇ ਭਤੀਜੇ
ਹਾਂਜੀ, ਕੀ ਕੀਤਾ ਹੋਈ ਗੱਲ?
ਆਹ ਟਰੈਕਟਰ ਵੀ ਲਏ ਸਾਡਾ
ਉਹਨਾਂ ਨੇ ਧੱਕੇ ਨਾਲ ਇੱਕ ਸਾਡਾ ਟਰੈਕਟਰ ਵੀ ਲੈ ਗਏ ਆ ਤੇ ਡੈਡੀ ਤੋਂ ਧੱਕੇ ਨਾਲ ਅੰਗੂਠੇ ਲਵਾਏ ਆ ਤੇ
ਹਾਂ ਹਾਂ।
ਤੇ ਫਾਇਰ ਫੂਰ ਵੀ ਕੱਢ ਕੇ ਗਏ।
ਫਾਇਰ ਫੂਰ ਵੀ ਕੀਤੇ ਆ, ਬਾਰਾਂ ਬੋਰ ਦੇ ਕੀਤੇ ਆ, ਬਾਕੀ ਪਿਸਟਲ ਨਾਲ ਕੀਤੇ।
ਅਸਲਾ ਉਹਨਾਂ।
ਹਾਂਜੀ,
ਭਾਜੀ, ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਅਮਰਵੀਰ ਸਿੰਘ।
ਹਾਂਜੀ।
ਤੇ ਗੱਲਬਾਤ ਹੋਈ ਹੈ ਇਦਾਂ ਵੀ ਮੇਰਾ ਪਿੰਡ ਸੁਲਤਾਨਪੁਰ ਆ ਤੇ ਨੀਅਰ ਅਪਰਾ।
ਕਿਹੜਾ ਮ- ਹਾਂਜੀ। ਹਾਂਜੀ।
ਤੇ ਇਹ ਗੱਲਬਾਤ ਇਦਾਂ ਹੋਈ ਆ ਉਦਣ ਮੇਰੇ, ਹਾਂਜੀ, ਇੱਥੇ ਮੇਰੇ ਨਾਨਕੇ ਆ, ਇਹ ਮੈਂ ਰਹਿਣਾ ਹੀ ਇੱਥੇ ਆ ਸ਼ੁਰੂ ਤੋਂ, ਮੈਂ ਤਾਂ ਇੱਥੇ।
ਇੱਥੇ ਕਿੱਦਾਂ ਸੀਗਾ? ਇੱਥੇ ਤੁਸੀਂ ਕਿੱਦਾਂ? ਨਾ, ਕਿਹੜਾ ਪਿੰਡ ਆ?
ਹਾਂਜੀ, ਤੇ ਸ਼ੌਲੇ ਆ ਜੀ, ਮੇਰਾ ਸੁਲਤਾਨਪੁਰ ਪਿੰਡ, ਮੈਂ ਨਾਨਕੇ ਰਹਿਣਾ ਆਪਣੇ ਬਹੁਤ ਚਿਰ ਤੋਂ, ਆ ਜਾਂਦਾ ਜਾ ਜਾਂਦਾ।
ਕਿਹੜਾ ਪਿੰਡ? ਓਕੇ। ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਇਦਾਂ, ਮੇਰੇ ਮਾਮੇ ਦੇ ਤੇ ਆਂਟੀ ਦੇ ਫਲੋਰ ਇਹਨਾਂ ਦੇ ਰਿਲੇਟਿਵ ਆ, ਉਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ। ਅਸੀਂ ਉੱਥੋਂ ਮੇਲਾ ਹੀ ਸੀਗਾ, ਉੱਥੋਂ ਰਾਹ ਦੇ ਵਿੱਚ ਆਉਂਦੇ ਤੇ ਸੱਟਾਂ ਲੱਗੀਆਂ। ਅਸੀਂ ਆਏ ਆ, ਸਾਨੂੰ ਪਿੰਡ ਦੇ ਮੁੰਡੇ ਨੇ ਫੋਨ ਕੀਤਾ, ਉਹ ਕਹਿੰਦਾ ਵੀ ਤੇਰੇ ਮਾਮੇ ਦੇ ਏਦਾਂ ਦਾ ਸੱਟਾਂ ਲੱਗ ਗਈਆਂ, ਵੀ ਮਾਮੇ ਨੂੰ ਜਾਣਦਾ ਸੀਗਾ ਆਉਂਦਾ ਜਾਂਦਾ ਕਰਕੇ, ਵੀ ਕਹਿੰਦਾ ਤੇਰੇ ਸੱਟਾਂ ਲੱਗ ਗਈਆਂ। ਮੈਂ ਗਿਆ ਉੱਪਰ, ਅਸੀਂ ਉੱਪਰ ਗੱਡੀ ਦੇ ਵਿੱਚ ਸੀਗੇ ਮੁੰਡੇ ਬੈਠੇ, ਅਸੀਂ ਸਿੱਧੀ ਉੱਪਰ ਗੱਡੀ ਭਜਾ ਕੇ ਲਿਆ ਕੇ ਉੱਥੇ ਲਿਆਏ ਆ। ਉੱਥੇ ਮਾਮਾ ਸੀਗਾ ਬੈਠਾ, ਮਾਮੇ ਦੇ ਮਾਮੇ ਦੇ ਮੋਟਰਸਾਈਕਲ ਤੇ ਬੈਠਾ ਸੀਗਾ, ਆਂਟੀ ਥੱਲੇ ਬੈਠੀ ਸੀ, ਆਂਟੀ ਦੇ ਲੱਗੀਆਂ ਸੱਟਾਂ, ਲੱਤ ਆਂਟੀ ਦੀ ਟੁੱਟੀ ਹੋਈ ਸੀਗੀ, ਐਨ ਸੁੱਜੀ ਪਈ ਸੀ। ਮਾਮੇ ਦੀ ਵੀ ਲੱਤ ਲੁੱਤ ਤੇ ਸੱਟਾਂ ਲੱਗੀਆਂ। ਅਸੀਂ ਮੁੰਡਿਆਂ ਨੇ ਚੱਕ ਕੇ ਗੱਡੀ 'ਚ ਬਿਠਾ ਲਏ, ਬਿਠਾਲ ਕੇ ਹੀ ਚੱਕ ਕੇ ਇੱਥੇ ਲੈ ਕੇ ਆਏ ਆ, ਇੱਥੋਂ ਮੁੜ ਕੇ ਹੀ ਹਸਪੀਟਲ ਲੈ ਕੇ ਗਏ ਆ। ਉਦੋਂ ਅਗਲੇ ਦਿਨ ਆਏ ਸਵੇਰੇ, ਮੈਂ ਆਪਣੀ ਮਾਤ- ਮੰਮੀ ਨੂੰ ਧਾਰਾਂ ਚੋਣ ਨੂੰ ਲੈ ਕੇ ਆਇਆ। ਧਾਰਾਂ ਚੋਣ ਜਦੋਂ ਮੈਂ ਲੈ ਕੇ ਆਇਆ, ਮੁੜ ਕੇ ਜਦੋਂ ਅਸੀਂ ਧਾਰਾਂ ਚੋਂਦੇ ਮੁੜ ਕੇ ਇੱਥੇ ਆਏ ਆ, ਜਦੋਂ ਅਸੀਂ ਇੱਥੇ ਆਏ ਆ, ਮੁੜ ਕੇ ਮੇਰਾ ਮਾਮਾ ਰੋਟੀ ਲੈ ਕੇ ਗਿਆ, ਰੋਟੀ ਲੈ ਕੇ ਗਿਆ ਬੜੇ ਮਾਮੇ ਦੀ, ਛੋਟਾ ਮਾਮਾ ਰੋਟੀ ਲੈ ਕੇ ਗਿਆ ਬੜੇ ਮਾਮੇ ਦੀ। ਜਦੋਂ ਉੱਥੇ ਜਾ ਕੇ ਦੇਖਿਆ, ਮੇਰੇ ਮਾਮੇ ਦੀ ਉੱਥੋਂ ਸ਼ਰਟ ਪਾੜੀ ਹੋਈ ਸੀਗੀ, ਸ਼ਰਟ ਸ਼ੂਟ ਪਾੜੀ ਹੋਈ ਸੀ, ਧੱਕੇ ਧੁੱਕੇ ਵਾਹਵਾ ਮਾਰੇ।
ਅੱਜ ਕੀ ਹੋਇਆ ਹੁਣ ਹੁਣ ਕੀ ਹੋਇਆ?
ਹੁਣ ਤੇ ਇੱਥੇ ਗੋਲੀਆਂ ਗਾਲੀਆਂ ਚੱਲੀਆਂ ਵਾਹਵਾ, ਕਹਿੰਦੇ ਸੀ। ਮੈਂ ਇੱਕ ਦਿਨ ਉਦਣ ਸੀਗਾ ਜਦੋਂ ਪਹਿਲਾਂ ਗੋਲੀਆਂ ਚੱਲੀਆਂ।
ਅੱਜ ਕੀ ਹੋਇਆ ਫਿਰ ਹੁਣ?
ਅੱਜ ਕਹੇ ਛੇ ਫਾਇਰ ਚੱਲੇ, ਜਦੋਂ ਸੀਗੀਆਂ ਛੇ ਫਾਇਰ ਹੋਏ ਆ, ਦੋ ਮੋਟਰ ਤੇ ਹੋਇਆ, ਦੋ ਇੱਥੇ ਕਿ।
ਤੁਸੀਂ ਇੱਥੇ ਸੀ ਉਦਾਂ? ਮਾਤਾ ਜੀ, ਕੀ ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਮ ਬਲਵੰਤ ਕੌਰ ਹੈ ਜੀ।
ਹਾਂਜੀ, ਕੀ ਗੱਲ ਹੋਈ?
ਅੱਜ ਉਹ ਆਏ ਆ ਕਰਿਆਨੇ ਵਾਲੇ, ਦੋ ਗੱਡੀਆਂ, ਨਾਲ ਦੋ ਜਨਾਨੀਆਂ ਸੀ, ਬਾਰਾਂ ਤੇਰਾਂ ਜਾਣੇ ਸੀ, ਨਾਲ ਪਿਸਤੌਲ, ਰਫਲਾਂ, ਉਹਨਾਂ ਨੇ ਕਿਰਪਾਨਾਂ, ਗੱਡੀਆਂ ਦੋ ਸੀ, ਇੱਕ ਗੱਡੀ ਐਸੇ ਸੀ, ਵੱਡੀਆਂ ਗੱਡੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। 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 ਹਾਂਜੀ।
ਚੰਗੇ ਬੋਲੇ ਚੱਲੇ ਸਾਨੂੰ।
ਠੀਕ ਹੈ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਸੀ, ਭਾਈ ਸਾਨੂੰ ਏਦਾਂ ਨਾ ਤੁਸੀਂ ਤੰਗ ਕਰੋ, ਮੈਂ ਮਰੀਜ਼।
ਹੂੰ। ਕਾਰਨ ਕੀ ਸੀ ਮਾਤਾ ਜੀ, ਉਹ ਆਏ ਕੱਲ ਹੀ, ਕੀ ਵਜ੍ਹਾ?
ਉਹ ਆਏ ਆ ਜ਼ਮੀਨਾਂ ਜਮੂਨਾਂ ਦੇ ਚੱਕਰਾਂ 'ਚ।
ਅੱਛਾ, ਜ਼ਮੀਨ ਦਾ ਕਰਦੇ ਸੀ।
ਹਾਂਜੀ, ਜ਼ਮੀਨਦਾਰ।
ਕਿੰਨਾ ਕੁ ਅਸਲਾ ਸੀ ਉਹਨਾਂ ਕੋਲ? ਇਹ ਸਰ, ਮ- ਸ਼ੋਲੇ ਬਾਜ਼ਾਰ ਦੇ ਵਿੱਚ ਕੋਈ ਗੋਲੀ ਚੱਲਣ ਦਾ ਮਾਮਲਾ ਆ ਰਿਹਾ ਜ਼ਮੀਨ ਨੂੰ ਲੈ ਕੇ, ਕੀ ਲੱਗਦਾ ਹੈ ਕਿ ਇੰਨੇ ਬੰਦੇ ਕਾਬੂ ਕੀਤੇ?
ਅ, ਅੱਜ ਦੁਪਹਿਰੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਬਲਦੇਵ ਸਿੰਘ ਪੁੱਤਰ ਸਰਦਾਰ ਸਿੰਘ ਸ਼ੋਲੇ ਇਹਦੇ ਘਰ ਕੁੱਟਮਾਰ ਕਰਕੇ ਤੇ ਇਹ ਹਵਾਈ ਫਾਇਰ ਵੀ ਕਰਕੇ ਗਏ ਨੇ, ਜਿਸ ਸੰਬੰਧੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਹੈ ਉਹਨੂੰ ਅਮਲ ਚ ਲਿਆ ਰਹੇ ਹਾਂ।
ਹਾਂਜੀ। ਕਿੰਨੇ ਵਿਅਕਤੀ ਕਾਬੂ ਕੀਤੇ?
ਹਜੇ ਅਸੀਂ ਇਹ ਮੁਕੱਦਮਾ ਦਰਜ ਕਰਨ ਦੀ ਪ੍ਰੋਸੀਡਿੰਗ ਸ਼ੁਰੂ ਹੋਈ ਹੈ।
ਹਾਂਜੀ।
ਇਹ ਦੇਖ ਰਹੇ ਹਾਂ ਕੌਣ ਕੀ ਕਰ ਗਿਆ, ਉਸ ਦੇ ਮੁਤਾਬਕ ਕਾਰਵਾਈ ਕਰਾਂਗੇ।
ਫਾਇਰ ਕਿੰਨੇ ਕੁ ਹੋਏ ਆ?
ਅਹ ਇਹ ਵੈਰੀਫਾਈ ਕਰ ਰਹੇ ਹਾਂ ਸਰ।
ਅੱਛਾ, ਕੋਈ ਅਸਲਾ ਵੀ ਬਰਾਮਦ ਕੀਤਾ ਉਹਨਾਂ ਤੋਂ?
ਹਜੇ ਬ੍ਰਦਰ ਸਭ ਕੁਝ ਵੈਰੀਫਾਈ ਕਰ ਰਹੇ ਹਾਂ, ਹਜੇ ਤਾਂ ਮੁਕੱਦਮੇ ਦੀ ਸਟਾਰਟਿੰਗ ਹੈ।